ਇਸ ਵਾਰਦਾਤ ਦੇ ਵਿੱਚ ਉਹਨਾਂ ਨੇ ਸ਼ਟਰ ਕਿਸੇ ਚੀਜ਼ ਦੇ ਨਾਲ ਖਿੱਚਿਆ ਜਾਂ ਚੱਕਿਆ ਔਰ ਇੱਕ ਸਾਈਡ ਦੀ ਬੰਦਾ ਵੜ ਕੇ ਅੰਦਰੋਂ ਸਿਗਰਟਾਂ ਦੇ ਡੱਬੇ ਜੋ ਮਹਿੰਗੇ ਸਸਤੇ ਸੀਗੇ ਇਕੱਠੇ ਕਰਕੇ ਲੈ ਗਿਆ ਵਾ। ਔਰ ਉਸ ਤੋਂ ਇਲਾਵਾ ਰੁਪਈਆ ਵੀ ਉਹ ਪੰਦਰਾਂ ਵੀਹ ਹਜ਼ਾਰ ਰੁਪਇਆ ਮਾਤਾ ਦਾ ਖਜ਼ਾਨਾ ਔਰ ਖੰਡ ਗੱਲੇ 'ਚ ਪਏ ਸੀਗੇ ਜਿਹੜੇ ਗਏ ਆ। ਔਰ ਸਿਗਰਟਾਂ ਦਾ ਅਨੁਮਾਨ ਪੂਰਾ ਲਗਾਇਆ ਨਹੀਂ ਜਾ ਸਕਦਾ ਵੀ ਸਿਗਰਟਾਂ ਸਾਡੇ ਹਿਸਾਬ 'ਚ ਕਾਫੀ ਜ਼ਰੂਰਤ ਤੋਂ ਜ਼ਿਆਦਾ ਪੈ ਜਾਂਦੀਆਂ ਨੇ।
ਅੰਦਾਜ਼ਾ ਵੀ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ ਡੇਢ ਤੋਂ ਉੱਤੇ ਹੀ ਹੋਊਗਾ ਜੀ, ਡੇਢ ਤੋਂ ਘੱਟ ਨਹੀਂ ਹੋਊਗਾ। ਨਹੀਂ, ਢਾਈ ਵੀ ਹੋਦਾ, ਮੈਂ ਤਾਂ ਕਿਹਾ ਡੇਢ ਤੋਂ ਉੱਤੇ ਹੀ ਆ, ਡੇਢ ਤੋਂ ਘੱਟ ਨਹੀਂ ਆ।
ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਅੰਕਲ ਜੀ ਕਦੋਂ ਚੋਰੀ ਹੋਈ ਸੀ? ਕੁਝ ਸਮਾਂ ਪਹਿਲਾਂ ਹੀ ਹੋਈ ਸੀ?
ਵੀਹ ਵੀਹ ਨਵੰਬਰ ਰਾਤ ਨੂੰ ਜਾਂ ਇੱਕੀ ਸਵੇਰੇ ਹੋਈ ਸੀਗੀ, ਉਦੋਂ ਡੇਢ ਲੱਖ ਰੁਪਏ ਦਾ ਨੁਕਸਾਨ ਉਦੋਂ ਹੋਇਆ ਸੀ। ਉਦੋਂ ਦੁਕਾਨ ਦੇ ਨਾਲ ਛੋਟਾ ਸ਼ਟਰ ਸੀ ਪੌੜੀਆਂ ਵਾਲਾ, ਉਹ ਤੋੜ ਕੇ ਉੱਤੋਂ ਮਾਲ ਲੈ ਕੇ ਗਏ ਸੀਗੇ।
ਅੰਕਲ ਜੀ, ਬਾਰ-ਬਾਰ ਤੁਹਾਡੀ ਦੁਕਾਨ ਤੇ ਇੱਕ ਮਹੀਨੇ ਦੇ ਵਿੱਚ ਲਗਾਤਾਰ ਦੂਜੀ ਵਾਰ ਚੋਰੀ ਹੋ ਗਈ ਹੈ।
ਹਾਂ
ਕੁਝ ਹੀ ਮੀਟਰ ਤੇ ਜਿਹੜਾ ਚੌਂਕ ਵੀ ਹੈ, ਮਾਤਾ ਰਾਣੀ ਦਾ ਮੁੱਖ ਚੌਂਕ ਹੈ, ਹਰ ਵੇਲੇ ਪੁਲਿਸ ਵੀ ਰਹਿੰਦੀ, ਬਾਵਜੂਦ ਇਸ ਦੇ ਚੋਰਾਂ ਦੇ ਹੌਸਲੇ ਜਿਹੜੇ ਬੁਲੰਦ ਆ ਇੰਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਜੇ ਚੋਰਾਂ ਦੇ ਹੌਸਲੇ ਤਾਂ ਹੀ ਬੁਲੰਦ ਆ ਜੇ ਉੱਥੇ ਡਿਊਟੀਆਂ ਦੇ ਕੋਈ ਬੰਦੇ ਨੇ ਨਹੀਂ ਹੋਣਾ ਕਰਨਾ ਕਤਰਨਾ, ਨਾ ਕਿਸੇ ਨੇ ਕੋਈ ਰੌਂਡ ਮਾਰਨਾ ਨਾ ਕਤਰਨਾ। ਸਾਰਾ ਦਿਨ ਇੱਥੇ ਗੱਡੀਆਂ ਦਾ ਘਸਮਾਨ ਖਾਨਾ ਰਹਿੰਦਾ, ਐਕਸੀਡੈਂਟ ਹੁੰਦੇ ਆ ਤੇ ਉੱਥੇ ਇਹ ਤਾਂ ਸਾਡੀ ਇੱਕ ਪਾਸੇ ਰਹਿ ਗਈ ਦੁਕਾਨਦਾਰੀ।
ਮਹੀਨੇ ਦੇ ਵਿੱਚ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ। ਛੋਟੇ ਵਪਾਰੀ ਹੋ ਤੁਸੀਂ, ਦੁਕਾਨ ਤੋਂ ਹੀ ਆਪਣਾ ਘਰ-ਬਾਰ ਚਲਾਉਂਦੇ ਹੋ।
ਤੇ ਸਾਡਾ ਤਾਂ ਕੀ, ਅਸੀਂ ਤਾਂ ਇੱਥੇ ਤੱਕ ਹੁਣ ਉਤਾਰੂ ਆ ਵੀ ਨਾ ਹੋ ਤਾਂ ਸਾਡੀ ਸੁਣਾਈ ਤਾਂ ਅਸੀਂ ਧਰਨਾ ਇੱਥੇ ਦੇਵਾਂਗੇ।
ਪੁਲਿਸ ਹੁਣ ਕੀ ਕਹਿੰਦੀ ਹੈ?
ਪੁਲਿਸ ਇਹ ਕਹਿੰਦੀ ਆ ਜੀ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਫਲਾਨਾ ਕਰਦੇ ਹਾਂ ਕਤਰ, ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ। ਜਿਹਨੇ ਸਵਾ ਮਹੀਨੇ ਸਾਨੂੰ ਕੋਈ ਨਹੀਂ ਲੱਭ ਕੇ ਦਿੱਤਾ ਤਾਂ ਹੁਣ ਸਾਨੂੰ ਅਸੀਂ ਕੀ ਆਸ ਰੱਖ ਸਕਦੇ ਹਾਂ।
ਅੱਛਾ, ਪਹਿਲੀ ਚੋਰੀ ਹੋਈ ਟ੍ਰੇਸ ਕਿ ਨਹੀਂ ਅਜੇ ਤੱਕ?
ਪਹਿਲੀ ਚੋਰੀ ਬਾਰਾਂ ਤਰੀ ਦਿਨਾਂ ਬਾਅਦ ਆਏ ਸੀਗੇ, ਉਦੋਂ ਰਿਪੋਰਟ ਕਰਕੇ ਚੱਲ ਗਏ ਸੀਗੇ, ਤਾਂ ਮੁੜ ਕੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕੀ ਹੋਇਆ ਤੇ ਕੀ ਹੈ।
ਬਾਰਾਂ ਦਿਨਾਂ ਬਾਅਦ ਕੌਣ ਆਇਆ ਸੀ? ਪੁਲਿਸ ਆਈ ਸੀ?
ਪੁਲਿਸ ਦੇ ਬੰਦਾ ਆਇਆ ਸੀ ਬਾਰਾਂ ਦਿਨ ਬਾਅਦ,
ਕੀ ਕਹਿੰਦੇ ਵੀ ਪਿਛਲੀ ਵਾਰ ਬਾਰਾਂ ਦਿਨਾਂ ਬਾਅਦ ਆ ਕੇ?
ਬਸ ਇਹੀ ਰਿਪੋਰਟ ਕੀਤੀ ਜੀ ਤੁਹਾਡੇ ਹੋਈ ਸੀ ਕੀ ਨੁਕਸਾਨ ਫਲਾਨਾ ਢਮਕੀਨਾ ਪੁੱਛ ਕੇ ਤਾਂ ਚੱਲ ਗਏ।
ਤੇ ਹੁਣ ਵੀ ਇਹ ਥਾਣਾ ਸਿਟੀ ਦੇ ਹੀ ਇਹ ਪੁਲਿਸ ਵਾਲੇ, ਤੇ ਹੁਣ ਕੀ ਬੋਲਦੇ ਇਹ ਆਏ ਸੀ ਜਿਹੜੇ?
ਥਾਣਾ ਸਿਟੀ ਦੇ ਹੀ ਆਏ ਸੀਗੇ। ਹੁਣ ਵੀ ਇਹੀ ਜੀ ਅਸੀਂ ਰਾਊਂਡ ਮਾਰਦੇ ਹਾਂ, ਅਸੀਂ ਦੇਖਦੇ ਹਾਂ, ਅਸੀਂ ਕਰਦੇ ਹਾਂ, ਕੋਈ ਆਲੇ ਦੁਆਲੇ ਫੋਟੋ ਹੀ ਦੇਖਦੇ ਹਾਂ, ਫਲਾਨਾ ਕਤਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪੁਲਿਸ ਦੇ ਵੱਡੇ ਅਫਸਰਾਂ ਨੂੰ? ਲਗਾਤਾਰ ਤੁਹਾਡਾ ਲੱਖਾਂ ਦਾ ਨੁਕਸਾਨ ਹੋ ਗਿਆ ਜਿਹੜਾ
ਸਾਡੀ ਨਾ ਸੁਣਾਈ ਹੋ ਗਈ ਤਾਂ ਇੱਥੇ ਹੋਰ ਕੀ ਫਾਹਾ ਲਾ ਕੇ ਮਰਾਂਗੇ ਚੌਂਕ ਦੇ ਵਿੱਚ, ਹੋਰ ਇਸ ਅਸੀਂ ਇਸ ਤੋਂ ਵੱਧ ਕੁਝ ਨਹੀਂ ਕਹਿ ਸਕਦੇ।
ਮੁੱਖ ਚੌਂਕ ਆ। ਅੰਕਲ ਜੀ, ਲੱਗਦਾ ਨਹੀਂ ਪੁਲਿਸ ਨੂੰ ਜਿਹੜੀ ਗਸ਼ਤ ਵਧਾਉਣੀ ਚਾਹੀਦੀ ਹੈ ਇੱਧਰ?
ਗਸ਼ਤ ਵਧਾਣੀ ਛੱਡ ਕੇ ਜਿਹੜੇ ਆਲਰੇਡੀ ਹੈਗੇ ਵੀ ਬੰਦੇ ਉਹੀ ਨਹੀਂ ਡਿਊਟੀਆਂ ਤੇ ਦੇ ਰਹੇ ਤਾਂ ਵਧੀ ਦੀ ਕੀ ਕਰੂਗੀ।
ਠੀਕ। ਕੀ ਨਾਮ ਹੈ ਤੁਹਾਡਾ ਭਾਜੀ?
ਭਾਜੀ ਮੇਰਾ ਨਾਮ ਦੀਪਕ ਗੁਪਤਾ। ਦੀਪਕ ਗੁਪਤਾ।
ਠੀਕ ਹੈ ਜੀ। ਤੁਸੀਂ ਵੀ ਇਸੇ ਇਸੇ ਦੁਕਾਨ ਤੇ ਬਹਿ ਕੇ ਕੰਮ ਕਰਦੇ ਹੋ ਜੀ?
ਹਾਂਜੀ ਭਾਜੀ, ਮੈਂ ਹੈਗਾ ਸਪਲਾਈ ਦਾ ਕੰਮ, ਮੈਂ ਬੀੜੀਆਂ ਸਿਗਰਟਾਂ ਦੀ ਸਪਲਾਈ ਕਰਦਾ ਵਾਂ। ਅੱਜ ਤੋਂ ਪਹਿਲਾਂ ਵੀਹ ਨਵੰਬਰ ਨੂੰ ਸਾਡੇ ਰਾਤ ਨੂੰ ਡੇਢ ਲੱਖ ਰੁਪਏ ਦੀਆਂ ਬੀੜੀਆਂ ਚੋਰੀ ਹੋਈਆਂ ਸੀਗੀਆਂ ਔਰ ਉਹ ਦਰਖਾਸਤ ਦੇਣ ਗਏ ਤੇ ਉਹ ਕਹਿੰਦੇ ਜੀ ਪੱਕੇ ਬਿੱਲ ਲੈ ਕੇ ਆਓ ਤਾਂ ਤੁਹਾਡੀ ਐਫ ਆਈ ਆਰ ਕੱਟਣੀ ਹੈ, ਨਹੀਂ ਤਾਂ ਅਸੀਂ F R I F I R ਨਹੀਂ ਤੁਹਾਡੀ ਕੱਟ ਸਕਦੇ। ਔਰ ਉਹਦੀ ਕੋਈ ਕਾਰਵਾਈ ਨਹੀਂ ਹੋਈ ਤੇ ਉਸ ਤੋਂ ਬਾਅਦ ਦੁਬਾਰਾ ਇਹ ਚੋਰਾਂ ਨੂੰ ਹੌਸਲੇ ਖੁੱਲ੍ਹ ਗਏ, ਚੋਰਾਂ ਨੇ ਦੁਬਾਰਾ ਢਾਈ ਲੱਖ ਰੁਪਏ ਦੀਆਂ ਘੱਟੋ ਘੱਟ ਸਿਗਰਟਾਂ ਲੈ ਕੇ ਗਏ ਆ।
ਢਾਈ ਲੱਖ ਦੀਆਂ ਸਿਗਰਟਾਂ ਲੈ ਕੇ ਗਏ। ਤੁਸੀਂ ਹੁਣ ਦੱਸੋ ਕਿ ਅਸੀਂ ਕੀ ਕੀ ਕਰੀਏ? ਗਰੀਬ ਬੰਦਾ ਕਿੱਥੇ ਜਾਵੇ? ਨਾ ਕੋਈ ਪੁਲਿਸ ਕੁਝ ਕਰਦੀ ਆ, ਨਾ ਕੋਈ ਸਰਕਾਰੀ ਦਾਇਰਾ ਕੋਈ ਕੋਈ ਕਰਦਾ ਵਾ, ਕੋਈ ਮਿਨਿਸਟਰ ਨਹੀਂ, ਕੋਈ ਕੁਝ ਨਹੀਂ ਹੈ। ਚਾਰ ਚਾਰ ਸਾਢੇ ਚਾਰ ਲੱਖ ਰੁਪਏ ਦੀ ਮਹੀਨੇ 'ਚ ਚੋਰੀ ਹੋਣੀ ਇੱਕ ਮਹੀਨੇ ਦੇ ਵਿੱਚ, ਬੰਦਾ ਕਿੱਥੇ ਜਾਊਗਾ ਆਮ ਬੰਦਾ?
ਛੋਟਾ ਦੁਕਾਨਦਾਰ ਹੋ ਤੁਸੀਂ ਤਾਂ ਫਿਰ।
ਭਾਜੀ, ਮੈਂ ਘੁੰਮ ਫੇਰ ਕੇ ਤੁਹਾਨੂੰ ਦੱਸਦਾ ਪਿਆ, ਸਪਲਾਈ ਕੰਮ ਕਰਦਾ। ਸਕੂਟਰ ਮੇਰਾ ਦੇਖਿਓ ਕਿ ਜਿੱਦਾਂ ਖੋਤਾ ਲੱਦਿਆ ਹੁੰਦਾ, ਉਹ ਵਾਲਾ ਹਿਸਾਬ ਹੁੰਦਾ ਸਾਡੇ ਸਕੂਟਰ ਦਾ। ਤੇ ਕੋਈ ਸਾਡੀ ਸੁਣਵਾਈ ਨਹੀਂ ਕਰਦਾ।
ਬਹੁਤ ਦਾਅਵੇ ਕਰਦਾ ਪੁਲਿਸ ਪ੍ਰਸ਼ਾਸਨ, ਸਰਕਾਰਾਂ ਵੀ ਬਹੁਤ ਦਾਅਵੇ ਕਰਦੀਆਂ, ਪਰ
ਭਾਜੀ, ਸਭ ਸਭ ਖੋਖਲੇ ਆ। ਸ- ਕਿਉਂ ਹੁਣ ਲੋਕੀ ਬਾਹਰ ਨੂੰ ਦੌੜਦੇ ਪਏ ਆ? ਇਸੀ ਕਰਕੇ ਦੌੜਦੇ ਪਏ, ਤੇ ਸੁਰੱਖਿਆ ਹੀ ਨਹੀਂ ਹੈਗੀ ਆ ਆਮ ਬੰਦੇ ਦੀ ਇੱਥੇ। ਜੇ ਅੱਜ ਵੱਡੇ ਕਿਸੇ ਸ਼ਾਹੂਕਾਰ ਦੇ ਘਰ ਚੋਰੀ ਹੋਈ ਹੁੰਦੀ, ਚੌਵੀ ਘੰਟੇ 'ਚ ਇਹਨਾਂ ਨੇ ਪੁਲਿਸ ਨੇ ਫੜ ਕੇ ਰੱਖਿਆ ਹੋਣਾ ਸੀਗਾ ਬੰਦੇ ਨੂੰ। ਸਾਡੇ ਗਰੀਬ ਬੰਦੇ ਨੂੰ ਕੋਈ ਪੁੱਛ ਪ੍ਰਤੀਤ ਨਹੀਂ ਹੈਗੀ ਆ। ਸਾਡੇ ਲਈ ਤਾਂ ਇਹਨਾਂ ਨੇ ਮਰਨਾ ਔਖਾ ਕਰ ਦਿੱਤਾ। ਸਾਡੇ ਵਰਗੇ ਨਾਲ ਤਾਂ ਭੁੱਖੇ ਮਰ ਜਾਣਾ ਵਾ।
ਹੁਣ ਵੀ ਤੁਸੀਂ ਦੁਕਾਨਦਾਰ ਪੰਜ ਸੱਤ ਇਕੱਠੇ ਹੋਏ ਸੀਗੇ, ਕੋਈ ਜੇ ਨਹੀਂ ਸੁਣਵਾਈ ਹੁੰਦੀ ਤਾਂ ਧਰਨਾ ਮਾਰ ਦਿੱਤੇ।
ਭਾਜੀ, ਆਪਾਂ ਤਾਂ ਧਰਨਾ ਲਾ ਦੇਣਾ, ਭੁੱਖੇ ਮਰ ਜਾਣਾ ਦਰੀਆਂ ਡਾ ਕੇ ਆਪਾਂ। ਸਾਨੂੰ ਕੋਈ ਪਤਾ ਨਹੀਂ, ਆਪਾਂ ਮਰੇ ਤਾਂ ਪਹਿਲਾਂ ਪਏ, ਹੁਣ ਮਾਰੇ ਉਦਾਂ ਮਰ ਜਾਵਾਂਗੇ, ਕੋਈ ਫਰਕ ਨਹੀਂ ਪੈਣਾ ਸਾਨੂੰ, ਕੋਈ ਸਾਨੂੰ ਨੀ ਲੈਣਾ।
ਤੇ ਹੁਣ ਹੁਣ ਪੁਲਿਸ ਨੇ ਕੀ ਦਿਲਾਸਾ ਦਿੱਤਾ ਜੀ?
ਦਿਲਾਸਾ ਪਹਿਲਾਂ ਵੀ ਦਿਲਾਸੇ ਹੀ ਦਿੰਦੀ ਸੀ, ਹੁਣ ਵੀ ਦਿਲਾਸੇ ਦੇਈ ਜਾਂਦੀ ਪਈ ਆ। ਜਿੰਨੀ ਦੇਰ ਕੁਝ ਫੜ ਕੇ ਨਹੀਂ ਆਊਗਾ, ਕੋਈ ਸਾਨੂੰ ਮਿਲੂਗਾ ਨਹੀਂ, ਤੇ ਸਾਨੂੰ ਕੀ ਉਹਨਾਂ ਨਾਲ ਭਰੋਸਾ? ਕੋਈ ਭਰੋਸਾ ਨਹੀਂ ਹੈਗਾ।
ਦੁਕਾ ਦੁਕਾਨ ਦਾ ਕੀ ਨਾਮ ਹੈ ਜੀ?
Pankaj general store.